ਨਿਸ਼ਾ ਬਾਨੋ ਇੱਕ ਵਾਰ ਫੇਰ ਤੋਂ ਬਣ ਗਈ ਹੈ ਚੁੜੈਲ। ਜੀ ਹਾਂ, ਕਈ ਫਿਲਮਾਂ ਦੇ ਵਿੱਚ ਚੁੜੈਲ ਬਣਨ ਤੋਂ ਬਾਅਦ ਹੁਣ ਤਾਂ ਨਿਸ਼ਾ ਬਾਨੋ ਦੇ ਉੱਤੇ ਲੱਗਦਾ ਹੈ ਕਿ ਫਿਲਮੀ ਚੁੜੈਲ ਦਾ ਠੱਪਾ ਹੀ ਲੱਗ ਜਾਏਗਾ। ਜ਼ਰਾ ਜਾਣ ਲੈਂਦੇ ਹਾਂ ਨਿਸ਼ਾ ਬਾਨੋ ਤੋਂ ਕਿ ਆਖਿਰਕਾਰ ਮਿਸਟਰ ਸ਼ੁਦਾਈ ਦੇ ਵਿੱਚ ਵੀ ਉਹਨਾਂ ਨੂੰ ਚੁੜੈਲ ਕਿਉਂ ਬਣਾ ਦਿੱਤਾ ਗਿਆ।
ਪਤਾ ਨਹੀਂ ਮੇਰੇ ਡਾਇਰੈਕਟਰਾਂ ਨੂੰ ਮੇਰੇ 'ਚ ਭੂਤ ਹੀ ਨਜ਼ਰ ਆਉਂਦੀ ਆ, ਸਾਰੇ ਮੈਨੂੰ ਭੂਤ ਲਈ ਕਾਸਟ ਕਰ ਲੈਂਦੇ ਆ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you so ਮੱਚ ਤੁਸੀਂ ਸਾਰੇ ਜਾਣੇ ਇੱਥੇ ਆਏ। ਟ੍ਰੇਲਰ ਤੁਸੀਂ ਮੂਵੀ ਦਾ ਦੇਖ ਹੀ ਲਿਆ, ਬੜੀ ਹੀ ਡਿਫਰੈਂਟ ਤਰ੍ਹਾਂ ਦੀ ਮੂਵੀ ਆ। ਵੈਸੇ ਅਸੀਂ ਹਰ ਫਿਲਮ ਨੂੰ ਕਹਿ ਦਿੰਦੇ ਹੁੰਦੇ ਆ, ਬਟ ਵਾਕਈ ਯਕੀਨ ਮੰਨਿਓ ਇਹ ਬਿਲਕੁਲ ਡਿਫਰੈਂਟ ਮੂਵੀ ਆ। ਤੇ ਹਰਜੋਤ ਜੀ ਨਾਲ ਮੈਂ ਪਹਿਲੀ ਵਾਰੀ ਕੰਮ ਕੀਤਾ, ਬਟ ਇਹਨਾਂ ਨੇ ਬਹੁਤ ਹੀ ਵਧੀਆ ਐਜ਼ ਏ ਡਾਇਰੈਕਟਰ ਸਾਨੂੰ ਸਾਰਿਆਂ ਨੂੰ ਗਾਈਡ ਕੀਤਾ, ਸਾਡੇ ਤੋਂ ਕੰਮ ਲਿਆ। ਤੇ ਹਰਸਿਮਰਨ ਜੀ ਨਾਲ ਵੀ ਮੈਂ ਪਹਿਲੀ ਵਾਰੀ ਕੰਮ ਕੀਤਾ। ਵਾਕਈ ਜਿੱਦਾਂ ਮੈਂਡੀ ਨੇ ਕਿਹਾ ਕਿ ਇਹਨਾਂ ਲਈ ਬਹੁਤ ਚੈਲੰਜ ਵਾਲੀ ਗੱਲ ਸੀ, ਕਿਉਂਕਿ ਸਾਡੀਆਂ ਸਾਰਿਆਂ ਦੀਆਂ ਆਤਮਾਵਾਂ ਇਹਨਾਂ ਦੇ ਵਿੱਚ ਆਉਂਦੀਆਂ ਹੁੰਦੀਆਂ ਸੀ। ਖਾਸ ਕਰਕੇ ਜਦੋਂ ਮੇਰੀ ਆਤਮਾ ਆਉਂਦੀ ਸੀ, ਫਿਰ ਇਹਨਾਂ ਨੂੰ ਜ਼ਿਆਦਾ ਥੋੜ੍ਹੇ ਜਿਹੇ ਨਖਰੇ ਦਿਖਾਉਣੇ ਪੈਂਦੇ ਹੁੰਦੇ ਸੀਗੇ। ਤੇ ਉਹ ਇੱਕ ਨਵੀਂ ਚੀਜ਼ ਆ ਤੇ ਉਹ ਚੈਲੰਜ ਵਾਲੀ ਗੱਲ ਵੀ ਹੈ ਕਿ ਇੱਕ ਆਰਟਿਸਟ ਨੇ ਸਾਰਿਆਂ ਦੇ ਕਰੈਕਟਰ ਕਰਨੇ। ਤੇ ਮੈਂਡੀ ਬਹੁਤ ਹੀ ਸੋਹਣੀ ਸਾਡੀ ਐਕਟਰੈਸ ਇਸ ਫਿਲਮ ਦੀ, ਉਹਨਾਂ ਨੇ ਬਹੁਤ ਸੋਹਣਾ ਕਮਾਲ ਦਾ ਕੰਮ ਕੀਤਾ। ਬਾਕੀ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ। ਤੇ I think so Australia ਦੇ ਵਿੱਚ ਬਣਨ ਵਾਲੀ ਵੀ ਪਹਿਲੀ ਫਿਲਮ ਆ, ਤੇ ਇਹ ਵੀ ਇੱਕ ਸਾਡੇ ਨਾਲ ਯਾਦਗਾਰ ਚੀਜ਼ ਜੁੜ ਗਈ ਹੈ ਕਿ ਸਾਡੀ ਫਿਲਮ ਆਸਟ੍ਰੇਲੀਆ ਦੇ ਵਿੱਚ ਪਹਿਲੀ ਵਾਰੀ ਬਣੀ ਸੀ। ਤੇ ਜਿੰਨੀ ਮੈਨੂੰ ਲੱਗਦਾ ਉੱਥੇ ਲੋਕ ਪਸੰਦ ਕਰਨਗੇ, ਓਨੀ ਇੱਥੇ ਵੀ ਕਰਨਗੇ। ਤੇ ਜਦੋਂ ਫਿਲਮ ਆਊਗੀ ਪਲੀਜ਼ ਸਾਰੇ ਜਾਣੇ ਸਪੋਰਟ ਕਰਿਓ ਤੇ thank you.
Australia ਦੇਖੋ, ਇਹ ਜਨਮ ਭੂਮੀ ਹੈ ਸਾਡੀ, ਇੰਡੀਆ, ਪੰਜਾਬ, ਤੇ ਉਹ ਸਾਡੀ ਕਰਮ ਭੂਮੀ ਹੈ। ਸੋ ਮੈਨੂੰ 16ਵਾਂ 17ਵਾਂ ਸਾਲ ਚੱਲਦਾ ਉੱਥੇ ਰਹਿੰਦੇ ਨੂੰ। ਸੋ ਬੜਾ ਕੁਝ ਉੱਥੇ ਸਿੱਖਿਆ, ਬੜਾ ਕੁਝ ਲਾਈਫ ਦੇ ਵਿੱਚ ਉਤਾਰ ਚੜ੍ਹਾਅ ਦੇਖੇ ਹੈ। ਤੇ ਹਰੇਕ ਬੰਦਾ ਚਲੋ ਆਪਦੀ ਆਪਦੀ ਲਾਈਫ ਦੇ ਵਿੱਚ ਸਟਰਗਲ ਕਰਦਾ, ਪਰ ਜਦੋਂ ਆਪਾਂ ਇਕੱਲੇ ਹੁੰਦੇ ਹਾਂ ਉੱਥੇ, ਕਿਉਂਕਿ ਮੈਂ ਇਕੱਲਾ ਸੀਗਾ, ਫੈਮਿਲੀ ਇੱਥੇ ਸੀ, ਉਹ ਬੜਾ ਕੁਝ ਉੱਥੇ ਲਾਈਫ ਦੇ ਵਿੱਚ ਸਿੱਖਣ ਨੂੰ ਮਿਲਿਆ। ਤੇ ਮੈਂ ਕਹਿਣਾ ਜੋ ਅੱਜ ਹੈਗੇ ਆ ਅਸੀਂ, ਉਹ ਆਸਟ੍ਰੇਲੀਆ ਦੀ ਬਦੌਲਤ ਹੀ ਹੈ। ਸੋ ਸਾਡੀ ਕਰਮ ਭੂਮੀ ਨੂੰ ਤੇ ਜਨਮ ਭੂਮੀ ਨੂੰ, ਦੋਨਾਂ ਨੂੰ ਬਹੁਤ ਸਲਾਮ ਹੈ ਮੇਰੇ ਵੱਲੋਂ।